ਮਹਾਰਾਜ ਰਵਦਾਸ ਜੀਆਂ ਤੋਂ ਵੱਡਾ ਤਿਆਗ ਕਿਸੇ ਕੋਲ ਜਿੱਦਾਂ ਤਿਆਗ ਉਹਨਾਂ ਨੇ ਵਿਖਾਇਆ ਹੈ ਜਿੱਡੀ ਬੰਦਗੀ ਉਹਨਾਂ ਨੇ ਕੀਤੀ ਜਿੱਡਾ ਭਜਨ ਉਹਨਾਂ ਨੇ ਕੀਤਾ ਇੱਕ ਵਾਰੀ ਕਾਂਸੀ ਦੇ ਵਿੱਚੋਂ ਮਹਾਤਮਾ ਲੰਘਿਆ ਜਾਂਦਾ ਹੈ ਸਾਧੂ ਲੰਘਿਆ ਜਾਂਦਾ ਹੈ ਸਾਰਸੰਗਤ ਜੀ ਮਹਾਪੁਰਸ਼ ਲੰਘਿਆ ਜਾਂਦਾ ਹੈ ਮਹਾਰਾਜ ਰਵਦਾਸ ਜੀ ਦਾ ਨਾਂ ਬੜਾ ਸੁਣਿਆ ਜੱਸ ਬੜਾ ਸੁਣਿਆ ਕਹਿੰਦਾ ਕਾਂਸੀ ਜੋ ਲੰਘਦਾ ਜਾਂਦਾ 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 ਮਹਾਰਾਜ ਦੇ ਦਰਸ਼ਨ ਕਰ ਚੁੱਕਾ ਦیدار ਹੋ ਜਾਂਦਾ ਕਿਸੇ ਨੇ ਪੁੱਛਿਆ ਕਹਿੰਦੇ ਮਹਾਰਾਜ ਰਵਦਾਸ ਜੀ ਕਿੱਥੇ ਰਹਿੰਦੇ ਨੇ ਉਹਨਾਂ ਦਾ ਡੇਰਾ ਕੋਈ ਮੰਦਿਰ ਉਹਨਾਂ ਦਾ ਕੋਈ ਸਰਾ ਉਹਨਾਂ ਦੀ ਦੱਸਣ ਵਾਲੇ ਦੱਸਦੇ ਕਾਂਸੀ ਦੇ ਲੋਕ ਕਹਿੰਦੇ ਸਰਾਵਾਂ ਥੋੜੀ ਨੇ ਮੰਦਿਰ ਥੋੜੀ ਨੇ ਉਹ ਕੱਚੀ ਕੁਟਿਆ ਕਹਿੰਦੇ ਜੋੜੇ ਕੰਢਣ ਦਾ ਕੰਮ ਕਰਦੇ ਉੱਥੇ ਬੈਠੇ ਹੋਣੇ ਮਹਾਰਾਜ ਦੱਸ ਤਾਂ ਉਹ ਮਹਾਤਮਾ ਜਦੋਂ ਗਿਆ ਨਾ ਤੇ ਆਂਦੇ ਹੋ ਮਹਾਤਮਾ ਜਾ ਕੇ ਰੱਬ ਦੇ ਪਿਆਰਿਆਂ ਆਦੇਸ਼ ਬੋਲਿਆ ਮਹਾਰਾਜ ਰਵਦਾਸ ਜੀ ਨੂੰ ਆਵਾਜ਼ ਲਾਈ ਇਕਦਮ ਮਹਾਰਾਜ ਰਵਦਾਸ ਜੀ ਆਏ ਵਾਰ ਦਰਸ਼ਨ ਕੀਤੇ ਮਹਾਤਮਾ ਜਨੋ ਸਾਧੂ ਜਨੋ ਗੁਰਮਖੋ ਮੇਰੇ ਧਨ ਭਾਗ ਤੁਹਾਡੇ ਦਰਸ਼ਨ ਹੋ ਗਏ ਆਓ ਕਹਿੰਦੇ ਮੈਂ ਸੋਚਿਆ ਮੈਂ ਹਰਦਵਾਰ ਚੱਲਿਆ ਸੀ ਜਾਂਦਾ ਜਾਂਦਾ ਨਾਲੇ ਜੋੜਾ ਘੰਡਾ ਲੈ ਚੱਲਾਂ ਨਾਲੇ ਮਹਾਰਾਜ ਦੇ ਦਰਸ਼ਨ ਕਰ ਚੱਲਾਂ ਰਵਦਾਸ ਜੀ ਆ ਜਦੋਂ ਨਾ ਮਹਾਰਾਜ ਦੇ ਦਰਸ਼ਨ ਕੀਤੇ ਰਵਦਾਸ ਜੀ ਨੇ ਉਹ ਮਹਾਤਮਾ ਸਾਧੂ ਨੇ ਉਹ ਕਹਿਣ ਲੱਗਾ ਕਹਿੰਦਾ ਬਾਬਾ ਜੀ ਇੱਕ ਗੱਲ ਦੀ ਸਮਝ ਨਹੀਂ ਆਈ ਮਹਾਰਾਜ ਰਵਦਾਸ ਜੀ ਨੂੰ ਪੁੱਛਦਾ ਕਹਿੰਦੇ ਕੀ ਕਹਿੰਦਾ ਤੁਹਾਡੇ 64 ਦੇਸ਼ਾਂ ਦੇ ਰਾਜੇ ਸਰਧਾਲੂ 48 ਰਾਣੀਆਂ ਤੁਹਾਡੀਆਂ ਸ਼ਰਧਾਲੂ ਐਡੇ ਐਡੇ ਵੱਡੇ ਰਾਜੇ ਤੁਹਾਡੇ ਸੇਵਾਦਾਰ ਐਡੀਆਂ ਐਡੀਆਂ ਰਾਣੀਆਂ ਤੁਹਾਡੀਆਂ ਮਰੀਦ ਉਹ ਮਹਾਰਾਜ ਮੈਂ ਹਰਾਨ ਇਸ ਗੱਲੋਂ ਆ ਜਿਸ ਮਹਾਪੁਰਸ਼ ਦੇ ਐਡੇ ਐਡੇ ਵੱਡੇ ਸ਼ਰਦਾ ਲੂਹ ਹੋਣੋਂ ਪੋਂਦੇ ਤਾਂ ਵੱਡੇ ਤੋਂ ਵੱਡੇ ਮਹਿਲ ਵੱਡੇ ਤੋਂ ਵੱਡਾ ਅਡੰਬਰ ਵੱਡੇ ਤੋਂ ਵੱਡਾ ਢੇਰਾ ਬਣਿਆ ਹੁੰਦਾ ਹੈ ਉਹ ਮਾਰੇ ਤੁਸੀਂ ਐਨੇ ਰਾਜੇ ਸੇਵਾਦਾਰ ਐਨੀਆਂ ਰਾਣੀਆਂ ਸੇਵਾਦਾਰ ਆ ਕਾਨਿਆਂ ਦੀ ਛੱਤ ਤੇ ਕੱਚੀ ਗੁੱਲੀ ਚ ਰਹਿੰਦੇ ਹੋ ਮਹਾਰਾਜ ਐਦੀ ਵੱਡੀ ਗਰੀਬੀ ਤੁਹਾਡੇ ਤੇ ਮੇਰਾ ਜੋੜਾ ਗੰਡੋ ਉਸ ਵੇਲੇ ਮਹਾਰਾਜ ਰਵਦਾਸ ਜੀ ਨਾ ਜੋੜਾ ਗੰਡਦੇ ਨੇ ਤੇ ਜੋੜਾ ਗੰਢ ਕੇ ਨਾ ਮਹਾਰਾ ਰਵਿਦਾਸ ਜੀ ਨੇ ਜੋੜਾ ਗੰਢ ਕੇ ਜਦੋਂ ਦਿੱਤਾ ਮਹਾਪੁਰਸ਼ ਉਹ ਜਿਹੜੇ ਆਏ ਮਹਾਰਾਜ ਰਵਿਦਾਸ ਕੋਲ ਉਹ ਕਹਿੰਦੇ ਮੈਂ ਤੁਹਾਨੂੰ ਇੱਕ ਚੀਜ਼ ਦੇ ਕੇ ਜਾਣੀ ਮੈਂ ਤੁਹਾਨੂੰ ਕੋਈ ਵਸਤੂ ਨਹੀਂ ਕਹਿੰਦੇ ਦਿਓ ਮੈਨੂੰ ਤੁਹਾਡੀ ਗਰੀਬੀ ਤੇ ਦਰਸ ਆਇਆ ਸਾਦ ਸੰਗਤ ਆਪਣੇ ਝੋਲੇ ਚੋਂ ਆਪਣੀ ਗੋਦੜੀ ਚੋਂ ਉਹਨਾਂ ਨੇ ਇੱਕ ਵੱਟੀ ਕੱਢੀ ਐ ਵੱਟੀ ਕੱਢ ਕੇ ਨਾ ਓਦੜੀ ਚੋਂ ਐ ਹੱਥ ਤੇ ਰੱਖ ਕੇ ਕਹਿੰਦੇ ਮਹਾਰਾਜ ਰਵਦਾਸ ਜੀ ਨੂੰ ਕਹਿੰਦੇ ਮਹਾਰਾ ਰਵਦਾਸ ਜੀ ਇਹ ਪਤਾ ਕੀ ਉਹ ਬੰਦਗੀ ਕਰਨ ਵਾਲੇ ਭਜਨ ਕਰਨ ਵਾਲੇ ਵੱਟੀ ਹੋਵੇ ਸੋਨਾ ਹੋਵੇ ਚਾਂਦੀ ਹੋਵੇ ਉਹਨਾਂ ਨੂੰ ਮਿੱਟੀ ਜਾਪਦਾ ਇਹ ਭਲਾ ਕੀ ਤੁਹਾਨੂੰ ਪਤਾ ਹੈ ਕਹਿੰਦੇ ਕੀ ਕਹਿੰਦੇ ਮਹਾਰਾਜ ਇਹਨੂੰ پارਸ ਦੀ ਵੱਟੀ ਬੋਲਦੇ ਨੇ ਬਾਰਸ ਦੀ ਬੱਟੀ ਸਾਧ ਸੰਗਤ ਜਦੋਂ ਨਾ ਇਹ ਕੀ ਕਰਦੀ ਮਹਾਰਾਜ ਰਵਦਾਸ ਜੀ ਪੁੱਛਦੇ ਇਹ ਭਾਈ ਕੀ ਕਰਦੀ ਕਹਿੰਦੇ ਜਿਸ ਚੀਜ਼ ਨਾਲ ਸ਼ੁਹਾਓਗੇ ਜਿਹੜੀ ਚੀਜ਼ ਨਾਲ ਉਹ ਸੋਨਾ ਬਣ ਜੇ ਸੋਨਾ ਬਣ ਜੇ ਅੱਛਾ ਸਾਧ ਸੰਗਤ ਉਸ ਵੇਲੇ ਨਾ ਮਹਾਰਾਜ ਤੁਸੀਂ ਇਹਨੂੰ ਵਰਤੋ ਮੈਂ ਹਰਦਵਾਰ ਜਾਵਾਂ ਜਦੋਂ ਮੁੜਾਂਗਾ ਨਾ ਆ ਕੱਚੀ ਕੁਟਿਆ ਨਹੀਂ ਰਹਿਣੀ ਕੱਚੇ ਕਾਨੇ ਨਹੀਂ ਰਹਿਣੇ ਮਿੱਟੀ ਦੀਆਂ ਕੰਧਾਂ ਨਹੀਂ ਰਹਿਣੀਆਂ ਇੱਥੇ ਬਹੁਤ ਵੱਡੇ ਮਹਿਲ ਬਣੇ ਹੋਣਗੇ ਮਹਾਰਾ ਰਵਦਾਸ ਜੀ ਕਹਿੰਦੇ ਇਹਨੂੰ ਬੈਠੋ ਭਾਈ ਆ ਕਾਗਰਤਾ ਬਣਾਓ ਕਹਿੰਦੇ ਉਹ ਵੱਟੀ ਐਂ ਜਦੋਂ ਮਹਾਰਾ ਰਵਦਾਸ ਜੀ ਕਹਿੰਦੇ ਦੱਸੋ ਭਾਈ ਕਹਿੰਦੇ ਰੱਖ ਦੋ ਸਾਧੂ ਨੇ ਨਾ ਉਹ ਕਾਂਸਾ ਹੁੰਦੀਆਂ ਪਰਛੱਤੀਆਂ ਹੁੰਦੀਆਂ ਕੁਟਿਆ 'ਚ ਕਹਿੰਦੇ ਉੱਥੇ ਰੱਖ ਦੇ ਉਹ ਮਹਾਤਮਾ ਨੇ ਰੱਖਤੀ ਜੋੜਾ ਗੰਢਾਇਆ ਜੋੜਾ ਗੰਢਾ ਕੇ ਚਲੇ ਗਏ ਹਰਦوار ਉਹ ਸਾਧੂ ਜਿਹੜੇ ਦੇ ਗਏ ਵੱਟੀ ਮਹਾਰਾਜ ਫੇਰ ਆਪਣੇ ਉਹੀ ਕੰਮ 'ਚ ਨਾਮ ਜਪਣਾ ਨਾਮ ਜਪਾਉਣਾ ਜੋੜੇ ਗੰਢਣੇ ਸਾਧ ਸੰਗਤ ਮੈਂ ਹਮੇਸ਼ਾ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਏ ਤੁਸੀਂ ਇੱਕ ਚੀਜ਼ ਸੋਚ ਕੇ ਵੇਖੋ ਜਿਹੜਾ ਬੰਦਾ ਪ੍ਰਧਾਨ ਮੰਤਰੀ ਦਾ ਪੀਏ ਹੋਵੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪ੍ਰਧਾਨ ਮੰਤਰੀ ਦਾ ਬਹੁਤ ਵੱਡੀ ਗੱਲ ਏ ਜਿਹੜਾ ਬੰਦਾ ਕਿਸੇ ਮੁੱਖ ਮੰਤਰੀ ਦਾ ਕਿਸੇ ਐਮ ਐਲ ਏ ਦਾ ਪੀਏ ਹੋਏ ਤੁਸੀਂ ਉਹਨੂੰ ਕਦੇ ਚਪੜਾਸੀ ਲੱਗਿਆ ਨਹੀਂ ਵੇਖੋਗੇ ਤੁਸੀਂ ਉਹਨੂੰ ਕਦੇ ਨੀਚ ਕੰਮ ਕਰਦਾ ਨਹੀਂ ਵੇਖੋਗੇ ਜਿਹੜਾ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਕਦੇ ਨਹੀਂ ਤੁਸੀਂ ਵੇਖੋਗੇ ਕਿਸੇ ਦੇ ਜੋੜੇ ਗੰਨਦਾ ਕਿਸੇ ਦੀਆਂ ਜੁੱਤੀਆਂ ਗੰਨਦਾ ਹੈ ਕਿਸੇ ਦੇ ਜੋੜੇ ਬਣਾ ਕੇ ਦਿੰਦਾ ਹੈ ਗੁਰਮਖੋ ਜਦੋਂ ਇੱਕ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਜੋੜੇ ਨਹੀਂ ਗੰਡ ਸਕਦਾ ਜੁੱਤੀਆਂ ਨਹੀਂ ਗੰਡ ਸਕਦਾ ਵੱਡੀ ਵੱਡਾ ਅਹੁਦਾ ਪਾਲਦਾ ਹੈ ਵੱਡੇ ਅਹੁਦੇ ਤੇ ਬੈਠਾ ਹੁੰਦਾ ਹੈ ਜਦੋਂ ਇੱਕ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਐਸੇ ਕੰਮ ਨਹੀਂ ਕਰਦਾ ਚੇਤੇ ਰੱਖਿਓ ਮਹਾਰਾ ਜੀ ਜਿਹਨੂੰ ਅਕਾਲ ਪੁਰਖ ਵਾਹਿਗੁਰੂ ਨੇ ਇਸ ਧਰਤੀ ਤੇ ਜਦੋਂ ਪਾਪਾਂ ਦਾ ਹਨੇਰਾ ਛਾ ਗਿਆ ਜਦੋਂ ਮਹਾਰਾਜ ਰਵਦਾਸ ਜੀ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਆਪ ਭੇਜਿਆ ਹੋਵੇ ਅਕਾਲ ਪੁਰਖ ਵਾਹਿਗੁਰੂ ਦੇ ਦੂਮ ਆਏ ਹੋਣ ਉਸ ਮਹਾਪੁਰਸ਼ ਨੂੰ ਜੋੜਿਆਂ 'ਚ ਬਹਿਣ ਦੀ ਕੀ ਲੋੜ ਉਹ ਕਿਉਂ ਜੁੱਟੀਆਂ ਜੁੱਤੀਆਂ گنڈਣਗੇ ਕਿਸੇ ਦੀ ਉਹ ਕਿਉਂ ਜੋੜੇ گنڈਣਗੇ ਚੇਤੇ ਰੱਖਿਓ ਮਹਾਰਾਜ ਰਵਦਾਸ ਜੀਆ ਨੇ ਜੋੜਿਆਂ 'ਚ ਬਹਿ ਕੇ ਜੁੱਤੀਆਂ 'ਚ ਬਹਿ ਕੇ ਸਾਡੇ ਵਰਗੇ ਗਰੀਬਾਂ ਦੇ ਸਾਡੇ ਵਰਗੇ ਨਮਾਨਿਆਂ ਦੇ ਕਿਰਦਾਰ ਉੱਚੇ ਚੁੱਕਣੇ ਸੀ ਸਾਡੇ ਵਰਗੇ ਲੋਕਾਂ ਦੇ ਕਿਰਦਾਰ ਉੱਚੇ ਚੁੱਕਣ ਵਾਸਤੇ ਤਾਂ ਜੋੜੇ ਗੰਡੇ ਨੇ ਉਹਨਾਂ ਨੂੰ ਲੋੜ ਨਹੀਂ ਸੀ ਜੋੜੇ ਗੰਡਣ ਦੀ ਉਹ ਤਾਂ ਕਾਲਪੁਰਖ ਵਾਹਿਗੁਰੂ ਦਾ ਹੋਵੇ ਮਰੀਦ ਅਕਾਲਪੁਰਖ ਵਾਹਿਗੁਰੂ ਦਾ ਭੇਜਿਆ ਹੋਵੇ ਬੰਦਾ ਉਹ ਲੋਕਾਂ ਦੇ ਜੁੱਤੀਆਂ ਗੰਡੇ ਉਹ ਨਾ ਨਾ ਸਾਰਸੰਗਤ ਜੀ ਮਹਾਰਾਜ ਨੇ ਜੋੜੇ ਗੰਢਣੇ ਜੋੜੇ ਗੰਢਣਾ ਬਹਾਨਾ ਸੀ ਕਾਦੇ ਜੋੜੇ ਬਾਜ ਬਾਈ ਗੱਢੇ ਜੋੜੇ ਗੰਢਣੇ ਜੋੜੇ ਕਾਦੇ ਗੰਢਣੇ ਜਿੰਨੇ ਜੋੜੇ ਗੰਢਾਉਣ ਆਉਣਾ ਨਾ ਮਹਾਰਾਜ ਰਵਦਾਸ ਜੀ ਹੁਣ ਬੋਲਦੇ ਤਾਂ ਅਸੀਂ ਵੀ ਆਂ ਬੋਲੀ ਤਾਂ ਸਾਡੀ ਵੀ ਹੈ ਪਰ ਜਦੋਂ ਰੱਬ ਦੇ ਪਿਆਰੇ ਬੋਲਦੇ ਨੇ ਨਾ ਐਂ ਦਿਲ ਕਰਦਾ ਵੀ ਉਹ ਬੋਲੀ ਜਾਏ ਤੇ ਅਸੀਂ ਸੁਣੀਏ ਬੋਲਦੇ ਸਾਰੇ ਨੇ ਬੋਲਣ ਬੋਲਣ ਵਿੱਚ ਪਰੇ ਮਹਾਰਾਜ ਰਵਦਾਸ ਜੀ ਤੋਂ ਜਦੋਂ ਜੋੜੇ ਘੜਾਉਣ ਆਉਣਾ ਐਨੇ ਪਿਆਰ ਨਾਲ ਗਹਿਣਾ ਭਾਈ ਨਾਮ ਜਪਿਆ ਕਰ ਬੰਦਗੀ ਕਰਿਆ ਸਿਮਰਨ ਕਰਿਆ ਕਰ ਜਦੋਂ ਮਹਾਰਾਜ ਰਵਦਾਸ ਜੀ ਨੇ ਐਂ ਬੋਲਣਾ ਜੋੜਾ ਤਾਂ ਕੀ ਦਿਲ ਵੀ ਨਾਲ ਹੀ ਘੜ ਲੈਂਦੇ ਸੀ ਸਾਧੂ ਦੇ ਬੋਲਣ ਚ ਤੇ ਆਮ ਬੰਦੇ ਦੇ ਬੋਲਣ ਚ ਅਸੀਂ ਜਦੋਂ ਬੋਲਦੇ ਆ ਸਾਡੇ ਮੂੰਹੋਂ ਤਾਂ ਗਾਲਾਂ ਨਿਕਲਦੀਆਂ ਕੁੜੱਤਣ ਨਿਕਲਦੀ ਅਸੀਂ ਤਾਂ ਐਸੇ ਬੋਲ ਬੋਲਦੇ ਆ ਅਗਲੇ ਨੂੰ ਤੜਫਾ ਕੇ ਰੱਖ ਦਿੰਦੇ ਆ ਪਰ ਜਦੋਂ ਰੱਬ ਦੇ ਪਿਆਰੇ ਬੋਲਦੇ ਨੇ ਨਾ ਮਹਾਪੁਰਸ਼ਾਂ ਦੀ ਬੰਦਗੀ ਬੋਲਦੇ ਐਸੇ ਕਰਕੇ ਮੈਂ ਬੋਲਿਆ ਸੀ ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲਦੇ ਕਹਿੰਦੇ ਨਾਮ ਜਪਣਾ ਨਾਮ ਜਪਉਣਾ ਕਹਿੰਦੇ ਜਦੋਂ ਕੁਛ ਸਮੇਂ ਬਾਅਦ ਦਿਨ ਲੰਘੇ ਮਹੀਨੇ ਲੰਘੇ ਸੁਣਿਓ ਆ ਕੈਮਰੇ ਵਾਲੇ ਵੀਰਾਂ ਨੂੰ ਬੈਂਦੀ ਇੱਕ ਥਾਂ ਡੇ ਟਿਕਾਉ ਦੇਣਾ ਆਏ ਵਿੱਚ ਜਿੰਨਾ ਚਿਰ ਸੰਗਤ ਆਹਮਣੋ ਸਾਹਮਣੇ ਨਾ ਹੋਵੇ ਫੇਰ ਗੱਲ ਨਹੀਂ ਬਣਦੀ ਕਥਾ ਕਰਨ ਦੀ ਇੱਕ ਥਾਂ ਦੇ ਟਿਕਾਣਾ ਜਦੋਂ ਧਾਰਨਾ ਚਲਦੀ ਉਦੋਂ ਕਮਾਲਿਆ ਸ਼ਬਦ ਪੜ੍ਹਦੇ ਧਿਆਨ ਦੇ ਤਿੰਨਾਂ ਮਹੀਨਿਆਂ ਬਾਅਦ ਜਦੋਂ ਕਹਿੰਦੇ ਉਹ ਮਹਾਪੁਰਸ਼ ਵੱਟੀ ਦੇ ਗਏ ਸੀ ਜਦੋਂ ਵਾਪਸ ਆਏ ਕਹਿੰਦੇ ਜਾਂਦੇ ਜਾਂਦੇ ਮਹਾਰਾਜ ਰਵਦਾਸ ਜੀ ਨੂੰ ਮਿਲ ਚਲੀਏ ਨਾਲੇ ਵੱਟੀ ਲੈ ਚਲਦੇ ਆ ਆਪਣੇ ਹੁਣ ਤਾਂ ਬਹੁਤ ਵੱਡਾ ਮਹਿਲ ਬਣ ਗਿਆ ਹੋਇਆ ਸੋਨੇ ਦੇ ਮਹਿਲ ਬਣ ਗਏ ਹੋਣਗੇ ਅਮੀਰ ਹੋ ਗਏ ਹੋਣਗੇ ਮਹਾਰਾਜ ਰਵਦਾਸ ਸਾਧ ਸੰਗਤ ਜੀ ਕਹਿੰਦੇ ਜਦੋਂ ਕਾਂਸੀ ਦੀ ਧਰਤੀ ਤੇ ਸਾਧੂ ਪਹੁੰਚੇ ਜਿੱਥੇ ਮਹਾਰਾਜ ਦੀ ਕੁਟਿਆ ਜਦੋਂ ਉਸ ਸਥਾਨ ਤੇ ਪਹੁੰਚੇ ਸਾਧੂ ਹੱਕਾਬ ਕਰ ਰਹਿ ਗਿਆ ਕਹਿੰਦਾ ਆ ਕੀ ਹੈਰਾਨ ਰਹਿ ਗਿਆ ਵੇਖ ਕੇ ਬੋਲੇ ਆਦੇਸ ਮਹਾਰਾ ਰਵਦਾਸ ਜੀ ਸਤਕਾਰ ਨਾਲ ਬਹਾਇਆ ਅੰਦਰ ਬੁਲਾਇਆ ਸਾਧ ਸੰਗਤ ਸਾਧੂ ਹੈਰਾਨ ਹੋ ਕੇ ਪੁੱਛਦਾ ਹੈ ਕਹਿੰਦਾ ਬਾਬਾ ਜੀ ਉਹ ਮਹਾਰਾ ਰਵਦਾਸ ਜੀ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰੀ ਕਹਿੰਦੇ ਦੱਸ ਬਈ ਕਹਿੰਦੇ ਜਿੱਦਣ ਮੈਂ ਯਾਤਰਾ ਤੇ ਗਿਆ ਸੀ ਜੋੜਾ ਘੜਾ ਕੇ ਤੁਹਾਡੇ ਤੋਂ ਲੈ ਕੇ ਗਿਆ ਸੀ ਤੇ ਤੁਹਾਨੂੰ ਇੱਕ ਵੱਟੀ ਦਿੱਤੀ ਸੀ ਮਹਾਰਾਜ ਜਿਸ ਬੰਦੇ ਕੋਲ ਉਹ ਵੱਟੀ ਜਾਂਦੀ ਏ ਜਿਸ ਬੰਦੇ ਕੋਲ ਉਹ ਵੱਟੀ ਜਾਂਦੀ ਏ ਉਹ ਮਹਾਰਾਜ ਉਹ ਤਾਂ ਲੋਹੇ ਤੋਂ ਸੋਨਾ ਬਣਾ ਦਿੰਦੀ ਕੱਚੀਆਂ ਕੁੱਲਾਂ ਤੋਂ ਪੱਕੀਆਂ ਕੁੱਲੀਆਂ ਬਣਾ ਦਿੰਦੀ ਕਹਿੰਨਾ ਮੈਂ ਤੁਹਾਨੂੰ 파ਰਸ ਦੀ ਮੱਟੀ ਦੇ ਕੇ ਗਿਆ ਨਾ ਤੁਹਾਡੇ ਕਾਨਿਆਂ ਦੀ ਛੱਤ ਬਦਲੀ ਨਾ ਤੁਹਾਡੇ ਆ ਮਿੱਟੀ ਦੇ ਤੁਸੀਂ ਤਾਂ ਉਸੇ ਕੁਟੀਆ 'ਚ ਰਹ ਰਹੇ ਹੋ ਮਹਾਰਾਜ ਰਵਦਾਸ ਜੀ ਪੁੱਤਾ ਕੀ ਕਹਿੰਦੇ ਕਹਿੰਦੇ ਸਾਧੂ ਜੀ ਨੋ ਕਿੱਥੇ ਰੱਖ ਗਏ ਸੀ ਮੱਟੀ ਉਹ ਜਿਹੜੀ 파ਰਸ ਦੀ ਮੱਟੀ ਕਿੱਥੇ ਰੱਖ ਗਏ ਸੀ ਕਹਿੰਦੇ ਉਹ ਕਾਨਸ ਕਹਿੰਦੇ ਵੇਖੋ ਭਲਾ ਜਿਸ ਥਾਂ ਤੇ ਵੱਟੀ ਰੱਖੀ ਸੀ ਜਦੋਂ ਉੱਠ ਕੇ ਉਹ ਮਹਾਤਮਾ ਵੇਖਦੇ ਨੇ ਐ ਆਪਣੀ ਵੱਟੀ ਚੁੱਕੀ ਤੇ ਚੁੱਕ ਕੇ ਪਤਾ ਕੀ ਕਹਿੰਦੇ ਕਿਹਨੇ ਮਹਾਰਾਜ ਰਵਦਾਸ ਜੀ ਇਹ ਤਾਂ ਉਥੇ ਹੀ ਪਈ ਜਿੱਥੇ ਮੈਂ ਰੱਖ ਗਿਆ ਸੀ ਮੈਨੂੰ ਤਾਂ ਐ ਲੱਗਦਾ ਤੁਸੀਂ ਜਿਵੇਂ ਵੇਖਿਆ ਵੀ ਨਾ ਹੋਵੇ ਤੇ ਅਸ ਉਸ ਵੇਲੇ ਹੱਥ ਜੋੜੇ ਮਹਾਰਾਜ ਰਵਦਾਸ ਜੀ ਨੇ ਹੱਥ ਜੋੜ ਕੇ ਪਤਾ ਕੀ ਕਹਿੰਦੇ ਕਹਿੰਦੇ ਤੁਹਾਨੂੰ ਮੇਰੇ ਗਰੀਬ ਦੀ ਗਰੀਬੀ ਤੇ ਤਰਸ ਆਇਆ ਸੁਣਿਆ ਮੇਰੇ ਗਰੀਬ ਦੀ ਗਰੀਬੀ ਤੇ ਤੁਹਾਨੂੰ ਤਰਸ ਆਇਆ ਉਹ ਤੁਹਾਡਾ ਧੰਨਵਾਦ ਪਰ ਤੁਹਾਨੂੰ ਇੱਕ ਗੱਲ ਦੱਸਾਂ ਮਹਾਪੁਰਸ਼ੋ ਮੈਨੂੰ ਵਾਹਿਗੁਰੂ ਨੇ ਆਪਣੇ ਨਾਮ ਵਿੱਚ ਐਨਾ ਕੁ ਰੰਗ ਦਿੱਤਾ ਹੈ ਐਨਾ ਕੁ ਨਾਮ ਦਾ ਰੰਗ ਚੜ੍ਹਾਤਾ ਹੈ ਕਹਿੰਦੇ ਮੈਨੂੰ ਹੁਣ ਪਾਰਸ ਦੀ ਵੱਟੀ 'ਚ ਸੋਨੇ 'ਚ ਤੇ ਮਿੱਟੀ 'ਚ ਕੋਈ ਬਹੁਤਾ ਅੰਤਰ ਨਹੀਂ ਲੱਗਦਾ ਮਿੱਟੀ ਵੀ ਇੱਕ ਸਮਾਨ ਤੇ ਸੋਨਾ ਵੀ ਇੱਕ ਸਮਾਨ ਔਰ ਦੂਜੀ ਗੱਲ ਵਾਹਿਗੁਰੂ ਆਪਣਾ ਨਾਮ ਦੇਵੇ ਵਾਹਿਗੁਰੂ ਆਪਣੇ ਵਿੱਚ ਸਮਾਲੇ ਦਾ ਸਵਾਸ ਸਵਾਸ ਇਹ ਮੰਗਦਾ ਮੈਨੂੰ ਕੋਈ ਮਾਇਆ ਦੀ ਲੋੜ ਨਹੀਂ ਕੁੱਲੀ 'ਚ ਰਹਿ ਕੇ ਦਿਨ ਗੱਟਣੇ ਮਨਜ਼ੂਰ ਨੇ ਮੈਂ ਤਾਂ ਆਪਣੇ ਮਹਾਰਾਜ ਦੇ ਚਰਨਾਂ 'ਚ ਦਿਨ ਰਾਤ ਇਹ ਬੇਨਤੀਆਂ ਕਰਦਾ ਤੋਰੀ ਨਾ ਟੁੱਟਾ ਛੋਰੀ ਨਾ ਛੁੱਟਾ ਐਸੀ ਮਾ ਦੋ ਉਹ ਤਾਂ ਇੱਥੋਂ ਤੱਕ ਕਹਿੰਦੇ ਜੋਤਮ ਗਿਰਵਰ ਤੋ ਹਮ ਮੋਰਾ ਜੋ ਤੁਮ ਚੰਦ ਤੋ ਹਮ ਪਏ ਹੈ ਜਕੋਰਾ ਮਾਦਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੋ ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ ਤੁਮ ਸਿਓ ਜੋਰ ਅਬਰ ਸੰਗ ਤੋਰੀ 40 ਸ਼ਬਦ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨੇ ਸਾਸੰਗਤ ਜੀ ਕਾਨਾ ਪੀਲੂ ਛੱਜੂ ਜਦੋਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਲਿਖੀ ਨਾ ਪੜੇ ਉਦੋਂ ਆਪਣੀ ਬਾਣੀ ਆਪਣੀਆਂ ਰਚਨਾਵਾਂ ਲੈ ਕੇ ਆਏ ਪਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਉਹਨਾਂ ਰੱਬ ਦੇ ਪਿਆਰਿਆਂ ਉਹਨਾਂ ਅਗੰਮੀ ਰੂਹਾਂ ਉਹਨਾਂ ਮਹਾਪੁਰਸ਼ਾਂ ਉਹਨਾਂ ਤਤਵੇਤਿਆਂ ਨੂੰ ਥਾਂ ਦਿੱਤੀ ਜਿਨ੍ਹਾਂ ਦੀ ਬਾਣੀ ਨੇ ਇਸ ਸੰਸਾਰ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਿਆ ਸਾਧ ਸੰਗਤ ਉਹ ਸਾਧੂ ਨੂੰ ਕਹਿੰਨੇ ਮੈਨੂੰ ਤਾਂ ਨਾਮ ਦਾ ਹਾਰ ਏ ਮੈਂ ਪਰਸ ਦੀ ਵੱਟੀ ਤੋਂ ਕੀ ਕਰਨਾ ਹੈ ਮਹਾਪੁਰਸ਼ੋ ਤੁਹਾਡਾ ਧੰਨਵਾਦ ਜਦੋਂ ਸਾਧੂ ਜਾਣ ਲੱਗਿਆ ਨਾ ਜਾਂਦਾ ਜਾਂਦਾ ਇੱਕ ਗੱਲ ਕਹਿ ਗਿਆ ਕਹਿੰਦਾ ਕਾਂਸੀ ਦੇ ਲੋਕੋ ਜਿਹੜੇ ਲੋਕ ਕਹਿੰਦੇ ਮਹਾਰਾਜ ਰਵਦਾਸ ਜੀ ਜੁੱਤੀਆਂ ਗੰਢਦੇ ਨੇ ਜੋੜੇ ਗੰਢਦੇ ਨੇ ਜੁੱਤੀਆਂ 'ਚ ਰਹਿੰਦੇ ਨੇ ਕਹਿੰਦਾ ਮੈਂ ਆਪਣੀਆਂ ਅੱਖਾਂ ਨਾਲ ਇੱਕ ਗੱਲ ਵੇਖ ਲਈ ਕੀ ਲੋਕੀ ਕਹਿੰਦੇ ਜੋੜੇ ਗੰਢਦਾ ਲੋਕੀ ਕਹਿੰਦੇ ਜੋੜੇ ਗੰਢਦਾ ਲੋਕੀ ਕਹਿੰਦੇ ਜੋੜੇ ਕੰਢ ਦਾ ਉਹ ਕੰਢ ਦਾ ਤਕਦੀਰਾ ਲੋਕੀ ਕਹਿੰਦੇ ਜੋੜੇ ਕੰਢ ਦਾ ਉਹ ਕੰਢ ਦਾ ਤਕਦੀਰਾ ਲੋਕੀ ਕਹਿੰਦੇ ਜੋੜੇ ਅੰਦਲਾ ਉਹ ਕੰਢ ਦਾ ਤਕਦੀਰਾ ਲੋਕੀ ਕਹਿੰਦੇ ਜੋੜੇ ਕੰਢ ਦਾ ਉਹ ਕੰਢ ਦਾ ਤਕਦੀਰਾ ਲੋਕੀ 13 ਗੰਢਣਾ ਹੈ ਸਾਸ ਸਗੇ ਜੀ ਜੇ ਪੰਡਤਾਂ ਨੇ ਜੇ ਹਾਂ ਜਾਤ ਦੇ ਹੰਕਾਰੀਆਂ ਨੇ ਭਾਵੇਂ ਉਹ ਮਹਾਰਾਜ ਬਾਬਾ ਨਾਮਦੇਵ ਜੀ ਮਹਾਰਾਜ ਬਾਬਾ ਕਬੀਰ ਸਾਹਿਬ ਸੰਗਲਾਂ ਚ ਬਨ ਕੇ ਸਮੁੰਦਰ ਵਿੱਚ ਡੋਪਿਆ ਭਾਵੇਂ ਮਹਾਰਾ ਜੀ ਰਵਦਾਸ ਜੀ ਨਾਲ ਪੰਡਤਾਂ ਇਰਖਾ ਕੀਤੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਕਹਿੰਦੇ ਆ ਰੱਬ ਦੇ ਪਿਆਰੇ ਮਹਾਪੁਰਸ਼ੋ ਜੇ ਇਹਨਾਂ ਜਾਤ ਦੇ ਹੰਕਾਰੀਆਂ ਨੇ ਤੁਹਾਨੂੰ ਮੰਦਰ ਵਿੱਚੋਂ ਧੱਕੇ ਮਾਰ ਕੇ ਜਾਤ ਦਾ ਹੰਕਾਰ ਕਰਕੇ ਬਾਹਰ ਕੱਢਿਆ ਹੈ ਨਾ ਕਹਿੰਦੇ ਤੁਸੀਂ ਫਿਕਰ ਨਾ ਕਰੋ ਮੈਂ ਤੁਹਾਨੂੰ ਆਪਣੇ ਸੋਨੇ ਦੇ ਹਰਿਮੰਦਰਾਂ ਵਿੱਚ ਬਾਵਾਂ ਸੋਨੇ ਦੇ ਹਰਿਮੰਦਰਾਂ ਚ ਔਰ ਚੇਤੇ ਰੱਖਿਓ ਇੱਕ ਮਿੰਟ ਵਿੱਚ ਕਰੋੜਾਂ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਝੁਕਦੇ ਨੇ ਕਰੋੜਾਂ ਸਿਰ ਜਦੋਂ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਆ ਨਾ ਇਸੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਮਹਾਰਾਜ ਰਵਿਦਾਸ ਜੀ ਵੀ ਬੈਠੇ ਨੇ ਸਜਦਾ ਉਹਨਾਂ ਨੂੰ ਵੀ ਨਾਲ ਤੇ ਕੱਲੀ ਇੱਥੇ ਬਸ ਨਹੀਂ ਤੁਸੀਂ ਕਦੇ ਦਰਬਾਰ ਸਾਹਿਬ ਜਾਓ ਹਰਮੰਦਰ ਸਾਹਿਬ ਦੀ ਧਰਤੀ ਤੇ ਤੁਹਾਡੇ ਚ ਬੜੇ ਗਏ ਹੋਣਗੇ ਜਦੋਂ ਹਰਮੰਦਰ ਸਾਹਿਬ ਮੱਥਾ ਟੇਕ ਕੇ ਸ਼ਾਮ ਨੂੰ ਅੱਖਾਂ ਮੀਚ ਕੇ ਸਿੱਖ ਬਹਿੰਦਾ ਹੈ ਨਾ ਤੇ ਉੱਥੇ ਕੀ ਚੱਲਦਾ ਹੈ ਨਾਮ ਤੇ ਰਵਾਰਤੀ ਭਜਨ ਮਾਰਦੇ ਕੀ ਲੱਗਦਾ ਪਤਾ ਉਹ ਰਾਗੀ ਸਿੰਘ ਗੁਰੂ ਕੇ ਵਜ਼ੀਰ ਗੁਰੂ ਦੇ ਪਿਆਰੇ ਉਹ ਜਦੋਂ ਉਹ ਸ਼ਬਦ ਬੋਲਦੇ ਨੇ ਗੁਰੂ ਦੇ ਪਿਆਰਿਆਂ ਦੇ ਵਿੱਚ ਬਹਿ ਕੇ ਮਹਾਰਾਜ ਰਵਦਾਸ ਜੀ ਅੱਜ ਵੀ ਉਥੇ ਹਰਿਮੰਦਰ ਸਾਹਿਬ ਚੋਂ ਹੋਕਾ ਦਿੰਦੇ ਨੇ ਨਾਮ ਤੇਰੋ ਆਰਤੀ ਵਜਨ ਮਾਰ ਹਰ ਕੇ ਨਾਮ ਬਿਨ ਝੂਠੇ ਨੰਨ ਪ੍ਰਸਾਦ ਜੀ ਜਦੋਂ ਉਥੇ ਬੈਠੀਦਾ ਨਾ ਤੇ ਸੁਣੀਦਾ ਹਰਬੰਦਰ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋਵੇ ਦੋ ਵੇਲੇ ਕੰਨਾਂ ਵਿੱਚ ਪੈਂਦੀ ਮੈਨ ਮਨਾਂ ਦੀ ਤੋਵੇ ਮੇਰਾ ਸਤਗੁਰੂ ਜੋੜ ਗੰਢ ਕੇ ਸੱਚੇ ਰੱਬ ਨਾਲ ਗੰਢਾ ਜੋੜ ਗਿਆ ਸਤਗੁਰੂ ਜੋੜ ਗੰਢ ਕੇ ਸੱਚੇ ਰੱਬ ਨਾਲ ਗੰਢਾ ਜੋੜ ਗਿਆ ਮੇਰਾ ਸਤਗੁਰੂ ਜੋੜੀ ਗੰਢ ਕੇ ਸੱਚੇ ਰੱਬ ਨਾਲ ਗੰਢਾ ਜੋੜ ਗਿਆ ਮੇਰਾ ਸਤਗੁਰੂ ਜੋੜੀ ਗੰਢ ਕੇ ਸੱਚੇ ਰੱਬ ਨਾਲ ਗੰਢਾ ਜੋੜ ਗਿਆ ਮੇਰਾ ਸਤਗੁਰੂ ਜੋੜੇ ਗੰਢ ਕੇ ਸੱਚੇ ਰੱਬ ਨਾਲ ਬਟਾ ਸਿਕੁਰਿਤੋ ਨੇ ਨਾ ਠਿਕੇ ਥਕੇ ਆਪਣਾ ਨੰਗੜਾ ਢੋਲ ਗਿਆ ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ ਓ ਪੜ ਪੜ ਜੱਗ ਪਵਿੱਤਰ ਹੋਇਆ ਜੋ ਵੀ ਸ਼ਬਦ ਉਚਾਰੇ ਨੇ ਪੜ ਪੜ ਜੱਗ ਪਵਿੱਤਰ ਹੋਇਆ ਜੋ ਵੀ ਸ਼ਬਦ ਭੁੱਲੇ ਪਟਕੇ ਰਾਈਆਂ ਨੂੰ ਸਿੱਧੇ ਰਾਹੇ ਮੋੜ ਗਿਆ ਮੇਰਾ ਸਤਿਗੁਰੂ ਜੋੜੇ ਗੱਟ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਮੇਰਾ ਸਤਿਗੁਰੂ ਜੋੜੇ ਗੱਟ ਕੇ ਰੱਬ ਨਾਲ ਗੰਢਾਂ ਜੋੜ ਗਿਆ ਮੇਰਾ ਸਤਿਗੁਰੂ ਜੋੜੇ ਜੋੜੀ ਗੰਢ ਕੇ ਸੱਚੇ ਰੱਬ ਨਾਲ ਗੰਢਾ ਛੋੜ ਗਿਆ ਦੈਸਨਾ ਗੰਢਾ ਰੱਬ ਦੇ ਪਿਆਰਿਆਂ ਦੀਆਂ ਜੋੜੀਆਂ ਕਰ ਮਹਾਰਾ ਰਵਦਾਸ ਜੀਆ ਨੇ ਸਾਧ ਸੰਗਤ ਜੀ ਐਸੇ ਸਤਪੁਰਸ਼ਾਂ ਨੂੰ ਐਸੇ ਮਹਾਪੁਰਸ਼ਾਂ ਨੂੰ ਐਸੇ ਗੁਰਮਖਾਂ ਨੂੰ ਹਜ਼ਾਰਾਂ ਵਾਰ ਸਜਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾ ਮੇਰ ਕਰਨ ਸਿੱਖ ਤਾਂ ਨਿਤ ਦੀ ਅਰਦਾਸ ਇਹ ਕਰਦਾ ਸ੍ਰੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਰੱਬ ਦੇ ਪਿਆਰਿਆਂ ਦੇ ਗੁਰਮਖੰਦੇ ਸਾਧੂਆਂ ਦੇ ਇਹ ਮੇਲੇ ਹੁੰਦੇ ਰਹਿਣ ਧਨ ਗੁਰੂ ਗ੍ਰੰਥ ਸਾਹਿਬਾਰੇ ਸੱਚੇ ਪਾਤਸ਼ਾਹ ਮੇਰ ਕਰਨ ਆ ਪੜਿਓ ਆਖਰੀ ਧਾਰਨਾ ਫਿਰ ਕਰੀਏ ਸਮਾਰਪਤੀ ਗੁਰੂ ਗ੍ਰੰਥ ਸਾਹਿਬਾਰੇ ਮੇਰ ਕਰਨ ਇਹ ਦਰ ਫਕੀਰਾ ਦਾ ਇਹ ਦਰ ਫਕੀਰਾ ਦਾ ਇਥੇ ਮੰਗਣ ਆਉਂਦੇ ਧਾਰੇ ਯਾਰ ਫਕੀਰਾਂ ਤੇ ਬੈਠੀਏ ਨੇਤਰ ਬੰਦ ਕਰਕੇ ਇੱਕੋ ਮੰਗ ਕਾਲਪੁਰਖ ਵਾਹਿਗੁਰੂ ਤੋਂ ਮੰਗੀਏ ਵਿਣ ਤੁਦ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਦੇਹੋ ਨਾਮ ਸੰਤੋਖਿਆ ਉਤਰੇ ਮਨ ਕੀ ਭੁੱਖ ਬੋਲੇ ਇੱਕ ਵਾਰੀ ਸਾਰੇ ਗੱਜ ਵੱਜ ਕੇ ਰਾਜਾ ਸਾਹਿਬ ਦੇ ਦਿਓ ਦਿਦਾਰ ਜੀ ਰਾਜਾ ਸਾਹਿਬ ਦੇ ਦਿਓ ਦਿਦਾਰ ਜੀ ਮਿਲਿਆਂ ਨੂੰ ਹੋ ਗਏ ਬੋਤੇ ਹਰਦੇ ਰਾਜਾ ਸਭ ਦੇ ਦਿਓ ਦੀਦਾਰ ਦੀ ਮਿਲਿਆ ਨੂੰ ਹੋ ਗਏ ਵੋਹ ਤੇ ਅੰਦੇ ਰਾਜਾ ਸਭ ਦੇ ਦਿਓ ਦੀਦਾਰ ਦੀ ਮਿਲਿਆ ਨੂੰ ਹੋ ਗਏ ਬਹੁਤ ਅਰਥ ਦੇ ਰਾਜਾ ਸਭ ਦੇ ਦਿਓ ਦੀਦਾਰ ਦੀ ਮਿਲਿਆ ਨੂੰ ਹੋ ਗਏ ਵੋਹ ਤੇ ਰਾਜਾ ਸਭ ਦੀ ਦਿਤੀ ਦੀਦਾਰ ਦੀ ਮਿਲਿਆ ਨੂੰ ਹੋ ਗਏ ਨਾ ਜੀ ਸਾਬੀ ਦੇ ਜੀ ਪਰਚੇ ਹੱਥ ਜੋੜ ਕੇ ਡਾ ਕੀ ਦੇਖੀ ਪਰਕੇ ਰਾਜਨਾ ਤੇਰੇ ਦਰ ਤੇ ਆਇਆ ਮੱਥਾ ਚਰਨਾ ਦੇ ਨਾਲ ਲਾਇਆ ਫੁੱਲਾ ਬਖਸ਼ੋ ਮੇਰੀਆਂ ਰਾਜਨਾ ਤੇਰੇ ਦਰ ਤੇ ਆਇਆ ਮੱਥਾ ਕਰਨਾ ਦੇ ਨਾਲ